ਲਾਰੈਂਸ ਦੀ ਇੰਟਰਵਿਊ ਪੰਜਾਬ ਸਰਕਾਰ ਦੇ ਗਲੇ ਦੀ ਫਾਂਸ ਬਣੀ ਹੋਈ ਹੈ ਔਰ ਹਾਈ ਕੋਰਟ ਦੇ ਵਿੱਚੋਂ ਇੱਕ ਤੋਂ ਬਾਅਦ ਇੱਕ ਆਦੇਸ਼ ਜਾਰੀ ਹੁੰਦਾ ਹੈ। ਕਿਉਂਕਿ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਚੱਲ ਰਹੀ ਹੈ, ਤਾਂ ਹੁਣ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹ ਬਿਆਨ ਦਿੱਤਾ ਹੈ ਕਿ ਪੰਜਾਬ ਸਰਕਾਰ ਨੇ ਤਤਕਾਲੀ ਪੁਲਿਸ ਅਫਸਰਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਨੇ। ਮੁਹਾਲੀ ਦੇ ਉਸ ਦੇ SSP, ਉਸ ਵੇਲੇ ਦੇ SP, DSP ਤੇ CIA incharge ਨੂੰ ਨੋਟਿਸ ਭੇਜੇ ਗਏ ਨੇ। ਕੋਰਟ ਨੇ ਪੁੱਛਿਆ ਹੈ ਕਿ ਹੁਣ ਇਹ ਅਧਿਕਾਰੀ ਕਿੱਥੇ ਪੋਸਟਡ ਨੇ, ਲਾਰੈਂਸ ਨੂੰ ਕਿਸ FIR ਦੇ ਤਹਿਤ ਖਰੜ ਲਿਆਂਦਾ ਗਿਆ। ਖਰੜ ਦੇ CIA staff ਦੇ ਵਿੱਚ ਲਾਰੈਂਸ ਦਾ ਇੰਟਰਵਿਊ ਹੋਇਆ ਸੀ, ਇਹ ਗੱਲ ਹਾਈ ਕੋਰਟ ਦੇ ਵਿੱਚ ਸਪਸ਼ਟ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਹਾਈ ਕੋਰਟ ਲਗਾਤਾਰ punjab police ਤੋਂ ਸਵਾਲ ਪੁੱਛ ਰਿਹਾ, ਪੰਜਾਬ ਸਰਕਾਰ ਤੋਂ ਸਵਾਲ ਪੁੱਛ ਰਿਹਾ। ਸਰਕਾਰ ਨੇ ਕੋਰਟ ਦੇ ਵਿੱਚ ਇਹ ਲਿਖ ਕੇ ਦਿੱਤਾ ਹੈ ਕਿ ਚਾਰ ਅਫਸਰ, ਉਸ ਵੇਲੇ ਦੇ SSP, ਉਸ ਵੇਲੇ ਦੇ SP, DSP ਤੇ CIA incharge, ਇਹਨਾਂ ਦੇ ਖਿਲਾਫ ਜਿਹੜਾ ਹੈ ਉਹ ਕਾਰਨ ਦੱਸੋ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ। ਤਾਂ ਹਾਈ ਕੋਰਟ ਨੇ ਪੁੱਛਿਆ ਹੈ ਕਿ ਹੁਣ ਇਹ ਦੱਸੋ ਕਿ ਇਹ ਅਫਸਰ ਸਾਰੇ ਪੋਸਟਡ ਕਿੱਥੇ ਨੇ। ਸੋ ਇਹ ਵੀ ਜਾਣਕਾਰੀ ਜਿਹੜੀ ਹੈ ਹਾਈ ਕੋਰਟ ਵੱਲੋਂ ਮੰਗੀ ਗਈ ਹੈ, ਯਾਨੀ ਅਗਲੇ ਦਿਨਾਂ ਦੇ ਵਿੱਚ ਹਾਈ ਕੋਰਟ ਇਹਨਾਂ ਅਫਸਰਾਂ ਬਾਬਤ ਵੀ ਕੋਈ ਸਖਤ ਫੈਸਲਾ ਲੈ ਸਕਦਾ ਹੈ। ਪਰ ਫਿਲਹਾਲ ਇਹ ਕੇਸ ਦੀ ਸੁਣਵਾਈ ਜਾਰੀ ਹੈ ਔਰ ਇਸ ਦੇ ਵਿੱਚ ਜੋ ਇਨਫੋਰਮੇਸ਼ਨ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ, ਉਸੇ ਦੇ ਆਧਾਰ ਤੇ ਹਲੇ ਕੋਰਟ ਅੱਗੇ ਦੀ ਕਾਰਵਾਈ ਨੂੰ ਦੇਖ ਰਿਹਾ। ਸੋ ਲਾਰੈਂਸ ਦੀ ਇੰਟਰਵਿਊ ਦੇ ਮਾਮਲੇ ਦੇ ਵਿੱਚ ਕੋਰਟ ਵੱਲੋਂ ਇਹ ਪੁੱਛਿਆ ਗਿਆ ਕਿ ਹੁਣ ਤੱਕ ਸਰਕਾਰ ਨੇ ਇਸ ਦੇ ਵਿੱਚ ਕੀ ਕੁਝ ਕੀਤਾ। ਸੋ ਲਾਰੈਂਸ ਦੇ ਦੋ ਇੰਟਰਵਿਊ ਹੋਏ ਸੀ। ਪਹਿਲਾ ਇੰਟਰਵਿਊ 14 ਮਾਰਚ 2023 ਨੂੰ ਹੋਇਆ ਸੀ ਔਰ ਦੂਸਰਾ ਇੰਟਰਵਿਊ 17 ਮਾਰਚ 2023 ਨੂੰ ਹੋਇਆ ਸੀ, ਉਸ ਤੋਂ 3 ਦਿਨ ਬਾਅਦ। ਪਰ ਇਹਨਾਂ ਦੋਨਾਂ ਇੰਟਰਵਿਊਜ਼ ਦੇ ਵਿੱਚ ਫਰਕ ਸੀ। ਪਹਿਲਾਂ ਤੇ ਸਾਫ਼ ਤੌਰ ਤੇ ਪੱਲਾ ਝਾੜ ਲਿਆ ਗਿਆ ਸੀ punjab police ਵੱਲੋਂ। ਪੰਜਾਬ ਦੇ DGP ਨੇ ਕਹਿ ਦਿੱਤਾ ਸੀ ਕਿ ਇਹ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਨਹੀਂ ਹੋਏ। ਪਰ ਬਾਅਦ ਦੇ ਵਿੱਚ ਹਾਈ ਕੋਰਟ ਨੇ ਆਪਣੇ ਪੱਧਰ ਤੇ ਇੱਕ ਸਿੱਟ ਬਣਾਈ ਤੇ ਉਸ ਸਿੱਟ ਨੇ ਇਹ ਖੁਲਾਸਾ ਕੀਤਾ ਕਿ ਇਹ ਇੰਟਰਵਿਊ ਖਰੜ CIA staff ਦੇ ਵਿੱਚ ਹੋਇਆ ਸੀ। ਇਹਨਾਂ ਚੋਂ ਇੱਕ ਇੰਟਰਵਿਊ ਖਰੜ CIA staff ਦੇ ਵਿੱਚ ਹੋਇਆ ਸੀ। ਉਸ ਤੋਂ ਬਾਅਦ ਕੋਰਟ ਨੇ ਸਖਤੀ ਕੀਤੀ, ਪੰਜਾਬ ਸਰਕਾਰ ਤੋਂ ਪੁੱਛਿਆ, ਤਾਂ ਹੁਣ ਸਰਕਾਰ ਨੇ ਕਿਹਾ ਹੈ ਕਿ ਅਸੀਂ ਉਸ ਵੇਲੇ ਦੇ SSP, SP, DSP ਤੇ CIA incharge ਨੂੰ ਕਾਰਨ ਦੱਸੋ ਨੋਟਿਸ ਇਸ਼ੂ ਕਰਤਾ ਹੈ। ਜਿਸ ਤੋਂ ਬਾਅਦ ਕੋਰਟ ਨੇ ਅੱਗੇ ਇਹ ਪੁੱਛਿਆ ਹੈ ਕਿ ਇਹਨਾਂ ਅਫਸਰਾਂ ਬਾਰੇ ਹੋਰ ਡਿਟੇਲ ਦਿਓ ਕਿ ਹੁਣ ਇਹ ਸਾਰੇ ਅਫਸਰ ਕਿੱਥੇ ਤੈਨਾਤ ਨੇ। ਸੋ lawrence bishnoi ਦੀ ਇੰਟਰਵਿਊ ਦਾ ਮਾਮਲਾ ਜਿਹੜਾ ਹੈ, ਇਹ ਪੰਜਾਬ ਸਰਕਾਰ ਦੇ ਗਲੇ ਦੀ ਫਾਂਸ ਬਣਿਆ ਹੋਇਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਕਾਫੀ ਕੁਝ ਇਸ ਪੂਰੀ ਸੁਣਵਾਈ ਦੇ ਦੌਰਾਨ ਰਿਹਾ ਹੈ ਔਰ ਹੁਣ ਇਹ ਕੇਸ ਇੱਕ ਤੇ ਇਹ ਸਮਝਣਾ ਚਾਹਾਂਗੇ ਕਿ ਇਸ ਵੇਲੇ ਕਿੱਥੇ ਖੜਾ ਹੈ ਔਰ ਕੋਰਟ ਨੇ ਜਿਹੜਾ ਪੁੱਛਿਆ ਹੈ ਕਿ ਅਫਸਰਾਂ ਬਾਰੇ ਦੱਸੋ, ਜੇ ਇਹ ਕਾਰਨ ਦੱਸੋ ਨੋਟਿਸ ਜਾਰੀ ਹੋਏ ਆ ਤਾਂ ਫਿਰ ਇਹਨਾਂ ਨੂੰ ਤੈਨਾਤ ਕਰਕੇ ਕਿਉਂ ਰੱਖਿਆ, ਕੀ ਇਹ ਪੁੱਛਿਆ ਗਿਆ ਜਾਂ ਮਤਲਬ ਇਸ ਦੇ ਮਾਇਨੇ ਕੀ ਸਮਝੇ ਜਾਣ?
ਵਿਜੇ, ਇਹ ਕੇਸ ਜਿਵੇਂ ਕਹਾਂ ਦੋ ਦੂਜੇ ਪੜਾਅ 'ਚ ਹੈ। ਫਸਟ ਪੜਾਅ ਸੀਗਾ ਕਿ ਇੰਟਰਵਿਊ ਕਿੱਥੇ ਹੋਇਆ। ਜਦੋਂ ਪਤਾ ਚੱਲਿਆ ਇੰਟਰਵਿਊ CIA Kharar ਤੇ ਦੂਜਾ ਇੰਟਰਵਿਊ ਜੈਪੁਰ ਸੈਂਟਰਲ ਜੇਲ੍ਹ ਵਿੱਚ ਹੋਇਆ, ਤਾਂ ਇਹ ਕਲੀਅਰ ਹੋ ਗਿਆ, ਜਗ੍ਹਾ ਦਾ ਪਤਾ ਚੱਲ ਗਿਆ, ਇੱਕ ਵੈਨਿਊ ਪਤਾ ਚੱਲ ਗਿਆ। ਉਸ ਤੋਂ ਬਾਅਦ ਜਦੋਂ ਗੱਲ ਆਈ CIA Kharar ਵਿੱਚ ਕਿਵੇਂ ਹੋਇਆ, ਕਿਹੜੇ ਜ਼ਿੰਮੇਵਾਰ ਅਫਸਰ ਸੀਗੇ ਜੋ ਇੰਟਰਵਿਊ ਜਿਨ੍ਹਾਂ ਦੇ ਸਾਰਾ ਦੇਖ ਰੇਖ ਵਿੱਚ ਹੋਇਆ ਜਾਂ ਉਹਨਾਂ ਦੇ ਉੱਥੇ ਰਹਿੰਦੇ ਹੋਏ ਇਹ ਇੰਟਰਵਿਊ ਕਿਵੇਂ ਹੋਇਆ। ਹੁਣ ਗੱਲ ਆ ਗਈ ਹੈ ਚਾਰ ਅਫਸਰ punjab police ਦੇ, ਜਿਹਦੇ ਵਿੱਚ ਉਸ ਟਾਈਮ ਦੇ SP, SSP, DSP detective ਔਰ CIA incharge Kharar ਉਸ ਟਾਈਮ ਦੇ ਸੀਗੇ, ਉਹਨਾਂ ਦੇ ਨਾਮ ਹੁਣ ਸਾਹਮਣੇ ਆ ਚੁੱਕੇ ਨੇ। ਔਰ ਮੈਂ CIA incharge Shiv Kumar ਦਾ ਜ਼ਿਕਰ ਇਸ ਲਈ ਕਰਾਂਗਾ ਕਿ ਕੋਰਟ ਨੇ ਸਪੈਸੀਫਿਕ ਪੁੱਛਿਆ ਕਿ ਇਹ ਹੁਣ ਕਿੱਥੇ ਪੋਸਟਡ ਨੇ, ਚਾਰੋਂ ਕਿੱਥੇ ਪੋਸਟਡ ਨੇ, ਲੇਕਿਨ ਬਾਰ-ਬਾਰ ਕੋਰਟ ਨੇ ਪੁੱਛਿਆ ਕਿ CIA incharge ਕਿੱਥੇ ਨੇ, ਤਾਂ ਦੱਸਿਆ ਗਿਆ ਕਿ ਉਹ ਰਿਟਾਇਰਡ ਹੋ ਗਏ ਸੀਗੇ, ਲੇਕਿਨ 2023 ਦੇ ਵਿੱਚ ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਗਈ। ਕੋਰਟ ਨੇ ਆਪਣੇ ਆਰਡਰਾਂ ਵਿੱਚ ਇਹ ਲਿਖਵਾਤਾ ਕਿ ਇਸ ਅਫਸਰ ਨੂੰ ਐਕਸਟੈਂਸ਼ਨ ਕਿਵੇਂ ਦਿੱਤੀ ਗਈ, ਕਿਸ ਹਿਸਾਬ ਨਾਲ ਦਿੱਤੀ ਗਈ, ਇਹ ਵੀ ਐਗਜ਼ਾਮਿਨ ਕਰਨ ਦੀ ਲੋੜ ਹੈ ਔਰ ਇੱਕ ਬੜਾ ਇੱਕ ਘੂਕ ਕੱਢਣ ਦੀ ਲੋੜ ਹੈ ਕਿ ਕਿਵੇਂ ਇੱਕ ਅਫਸਰ ਨੂੰ CIA incharge ਜਿਹੜਾ ਸੀਗਾ ਉਹਨੂੰ ਅੱਗੇ ਐਕਸਟੈਂਸ਼ਨ ਦਿੱਤੀ ਗਈ। ਔਰ ਇਹਨਾਂ ਨੂੰ ਸ਼ੋਕਾਜ਼ ਨੋਟਿਸ ਇਸ਼ੂ ਹੋਇਆ ਵਿਜੈ, ਚਾਰੋਂ ਅਫਸਰਾਂ ਨੂੰ ਸ਼ੋਕਾਜ਼ ਨੋਟਿਸ ਇਸ਼ੂ ਹੋਇਆ। ਕੋਰਟ ਨੇ ਵੀ ਸਵਾਲ ਕੀਤਾ, ਤੁਸੀਂ ਸਿਰਫ ਸ਼ੋਕਾਜ਼ ਨੋਟਿਸ ਇਸ਼ੂ ਕੀਤਾ ਹੈ? ਉਹ ਤਾਂ ਸਰਕਾਰੀ ਵਕੀਲ ਨੇ ਕਿਹਾ ਕਿ ਜੀ ਜਿੱਦਾਂ ਹੀ ਨਾਮ ਪਤਾ ਲੱਗਿਆ ਸਾਹਮਣੇ ਆਏ, ਅਸੀਂ ਪਹਿਲਾਂ ਸ਼ੋਕਾਜ਼ ਨੋਟਿਸ ਇਸ਼ੂ ਕਰ ਸਕਦੇ ਹਾਂ, ਉਸ ਤੋਂ ਬਾਅਦ ਹੀ ਆਪਾਂ ਅੱਗੇ ਕਾਰਵਾਈ ਦੇਖਾਂਗੇ। ਔਰ ਕੋਰਟ ਨੇ ਕਿਹਾ ਕਿ ਇਹ ਕਿੱਥੇ ਪੋਸਟਡ ਨੇ, ਕਿਆ ਪਬਲਿਕ ਡੀਲਿੰਗ ਵਾਲੀ ਜਗ੍ਹਾ ਤੇ ਪੋਸਟਡ ਨੇ, ਇਹ ਵੀ ਜਾਣਕਾਰੀ ਕੋਰਟ ਨੇ ਮੰਗੀ ਹੈ। ਹੁਣ ਗੱਲ ਇਹ ਹੈ ਕਿ ਚਾਰ ਅਫਸਰਾਂ ਦੇ ਨਾਮ ਸਾਹਮਣੇ ਆ ਚੁੱਕੇ ਨੇ। ਦੂਜਾ ਪੜਾਅ ਤੁਸੀਂ ਪੁੱਛਿਆ ਜੀ, ਉਸ ਟਾਈਮ ਦੇ ਜਿਹੜੇ SSP ਸੀਗੇ ਵਿਵੇਕਸ਼ੀਲ ਸੋਨੀ ਔਰ CIA incharge Shiv Kharar, ਬਾਕੀ ਨਾਮ ਜਿਹੜੇ ਦੋ ਉਸ ਟਾਈਮ ਦੇ ਸੀਗੇ DSP detective ਤੇ ਇੱਕ ਹੋਰ ਨਾਮ ਹੈ, ਤੇ ਇਹ ਚਾਰ ਅਫਸਰਾਂ ਦੇ ਨਾਮ ਹੈ ਜਿਹੜੇ ਸਾਹਮਣੇ ਆਏ ਨੇ।
ਕਿਹੜੇ ਕਿਹੜੇ ਨੇ ਉਮੇਸ਼?
ਹੁਣ ਦੋ ਨਾਮ ਕਿਹੜੇ ਲਿਸਟ ਨੇ ਉਹ ਵੀ ਅਸੀਂ ਜ਼ਰੂਰ ਦੱਸਾਂਗੇ, ਲੇਕਿਨ ਗੱਲ ਹੈ ਕਿ ਜਿਹੜਾ ਇਹਨਾਂ ਨੂੰ ਸ਼ੋਕਾਜ਼ ਨੋਟਿਸ ਇਸ਼ੂ ਹੋ ਚੁੱਕਿਆ ਹੈ ਔਰ ਅਗਲਾ ਜਾਂਚ ਜਿਹੜਾ ਹੈਗਾ, it means ਕਿ ਜਾਂਚ ਦਾ ਦਾਇਰਾ ਹੁਣ ਇਹਨਾਂ ਅਫਸਰਾਂ ਦੇ ਇਰਦ ਗਿਰਦ ਖੁੱਲ ਚੁੱਕਿਆ ਹੈ, ਕਿਉਂਕਿ ਸਰਕਾਰੀ ਡਾਕੂਮੈਂਟ ਹੈ। ਸਰਕਾਰ ਨੇ ਅੱਜ ਕੋਰਟ ਵਿੱਚ, ਹਾਈ ਕੋਰਟ ਵਿੱਚ ਸਾਫ਼ ਤੌਰ ਤੇ ਕਿਹਾ ਹੈ ਔਰ ਕੋਰਟ ਨੇ ਵੀ ਕਿਹਾ, CIA incharge Shiv Kumar ਦਾ ਨਾਮ ਬਾਰ-ਬਾਰ ਕੋਰਟ ਨੇ ਲਿਆ ਕਿ ਕਿਸ ਆਧਾਰ ਤੇ ਦਿੱਤੀ ਗਈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ, ਇਹਨੂੰ ਵੀ ਐਕਸਪਲੇਨ ਕਰਨਾ ਪਏਗਾ।
ਇਹ ਸ਼ਿਵ ਕੁਮਾਰ ਹਾਲੇ ਵੀ ਐਕਸਟੈਂਸ਼ਨ ਤੇ ਚੱਲ ਰਹੇ ਨੇ?
ਜੀ ਬਿਲਕੁਲ, ਇਹ ਹਲੇ ਐਕਸਟੈਂਸ਼ਨ ਤੇ ਚੱਲ ਰਹੇ ਨੇ। ਇਹੀ ਕੋਰਟ ਨੇ ਜਦੋਂ ਪੁੱਛਿਆ ਔਰ ਕੋਰਟ ਨੇ ਸਰਪ੍ਰਾਈਜ਼ ਵੀ ਕਿਹਾ ਕਿ ਬੜੀ ਹੈਰਾਨੀ ਹੈ ਕਿ ਅਫਸਰ ਨੂੰ ਐਕਸਟੈਂਸ਼ਨ ਦੇ ਦਿੱਤੀ ਜਾਂਦੀ ਹੈ ਔਰ ਹਲੇ ਉਹ ਐਕਸਟੈਂਸ਼ਨ ਤੇ ਕੰਮ ਕਰ ਰਹੇ ਰਿਟਾਇਰ ਹੋਣ ਤੋਂ ਬਾਅਦ। ਤਾਂ ਹੀ ਕੋਰਟ ਨੇ ਜਦੋਂ ਆਰਡਰ ਦੁਬਾਰਾ ਫਿਰ ਲਿਖਾਇਆ ਤਾਂ ਉਹਦੇ ਵਿੱਚ ਵੀ ਮੈਂਸ਼ਨ ਕੀਤਾ ਕਿ ਇਹ ਵੀ ਇੱਕ ਵਿਸ਼ਾ ਹੈ ਜਿਹੜਾ ਐਕਸਪਲੇਨ ਕਰੋ ਤੁਸੀਂ। ਜੀ
ਯਾਨੀ ਹਾਲੇ ਤੱਕ ਆਪਣੇ ਵੱਲੋਂ ਕੋਈ ਆਰਡਰ ਐਸਾ ਨਹੀਂ ਦਿੱਤਾ ਗਿਆ ਕੋਰਟ ਵੱਲੋਂ?
ਨਹੀਂ, ਦੇਖੋ, ਸੁਣਵਾਈ ਨਾਲ ਨਾਲ ਚੱਲਦੀ ਸੀ, ਨਾਲ ਨਾਲ ਜਿਵੇਂ ਜਿਵੇਂ ਕੋਰਟ ਨੇ ਲਿਖਵਾਇਆ ਔਰ ਕੋਰਟ ਨੇ ਕਿਉਂਕਿ ਐਫੀਡੇਵਿਟ ਮੰਗਿਆ ਸੀ, ਜਦੋਂ ਪੰਜਾਬ ਸਰਕਾਰ ਨੇ, ਸਰਕਾਰੀ ਵਕੀਲ ਨੇ ਕਿਹਾ ਕਿ ਜੀ ਚਾਰ ਕਿਹੜੇ ਅਫਸਰ ਨੇ ਕਿਆ ਕਾਰਵਾਈ ਕੀਤੀ, ਸ਼ੁਰੂਆਤ ਇੱਥੋਂ ਹੁੰਦੀ ਹੈ, ਤਾਂ ਸਰਕਾਰੀ ਵਕੀਲ ਇੱਕ ਕਾਗਜ਼ ਦਿੰਦੇ ਕਿ ਜੀ ਇਹ ਅਸੀਂ ਸ਼ੋ ਕਾਜ਼ ਨੋਟਿਸ ਇਸ਼ੂ ਕਰਤਾ ਹੈ, ਤਾਂ ਕੋਰਟ ਕਹਿੰਦਾ ਐਫੀਡੇਵਿਟ ਚ ਲਿਆਓ ਲਿਖ ਕੇ।
ਠੀਕ ਹੈ। ਠੀਕ ਹੈ।
ਤਾਂ ਐਫੀਡੇਵਿਟ 'ਚ ਲਿਖਿਆ ਗਿਆ ਕਿ ਇਹ ਚਾਰ ਅਫਸਰ ਨੇ ਉਸ ਟਾਈਮ 'ਚ, ਔਰ ਫਿਰ ਤਾਂ ਕੋਰਟ ਨੇ ਇਨਕੁਆਇਰੀ ਸ਼ੁਰੂ ਕਰਤੀ ਵੀ ਕਿੱਥੇ ਪੋਸਟਡ ਨੇ, ਕਿਆ ਪਬਲਿਕ ਡੀਲਿੰਗ ਤੇ ਪੋਸਟਡ ਨੇ, CIA staff Kharar.
ਠੀਕ ਹੈ।
ਔਰ ਇੱਕ ਗੱਲ ਹੋਰ ਵੀ ਜੇ ਮੈਂ ਐਡ ਕਰਨੀ ਚਾਹਾਂਗਾ, ਬਹੁਤ ਇੰਪੋਰਟੈਂਟ ਹੈ। ਇਹ ਵੀ ਕੋਰਟ ਨੇ ਪੁੱਛਿਆ ਕਿ ਕਿਆ lawrence bishnoi ਨੂੰ ਜਾਣ ਕੇ CIA staff ਰੱਖਿਆ ਗਿਆ ਇੰਨੇ ਸਮੇਂ ਤੱਕ ਜਾਂ ਵਾਕਈ ਉਹ ਉਸ ਤੋਂ ਇਨਵੈਸਟੀਗੇਸ਼ਨ ਦਾ ਪਾਰਟ ਸੀ, ਇਹ ਵੀ ਕੋਰਟ ਨੇ ਸਵਾਲ ਪੁੱਛਿਆ ਹੈ। ਜੀ।
ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ lawrence bishnoi ਦਾ ਮਸਲਾ, ਜਿਵੇਂ ਅਸੀਂ ਕਿਹਾ ਸੀ ਕਿ ਹਾਈ ਕੋਰਟ ਸਖਤ ਹੈ ਔਰ ਇਹ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣਿਆ ਔਰ ਬੇਸ਼ੱਕ ਪੁਲਿਸ ਨੇ ਇਹ ਜਾਣਕਾਰੀ ਉੱਥੇ ਦਿੱਤੀ ਹੈ ਕਿ ਅਸੀਂ ਸ਼ੋ ਕਾਜ਼ ਨੋਟਿਸ ਇਸ਼ੂ ਕੀਤੇ ਨੇ, ਪੰਜਾਬ ਸਰਕਾਰ ਵੱਲੋਂ, ਸਰਕਾਰੀ ਵਕੀਲ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਪਰ ਕੋਰਟ ਦੀਆਂ ਟਿੱਪਣੀਆਂ ਬਹੁਤ ਅਹਿਮ ਹੁੰਦੀਆਂ ਨੇ। ਉਹਨਾਂ ਨੇ ਇਸ ਦੀ ਸੁਣਵਾਈ ਦੇ ਦੌਰਾਨ ਕਿਹਾ ਕਿ ਕੀ ਸਿਰਫ ਸ਼ੋ ਕਾਜ਼ ਨੋਟਿਸ ਕਾਫੀ ਹੈ ਉਹਨਾਂ ਦੀ ਨਜ਼ਰ ਦੇ ਵਿੱਚ ਦਿੱਤੇ ਜਾਣਾ? ਦੂਸਰਾ ਇਹ ਪੁੱਛਿਆ ਗਿਆ ਕਿ ਜੇ ਇਹਨਾਂ ਅਫਸਰਾਂ ਦੀ ਸ਼ਮੂਲੀਅਤ ਸਾਹਮਣੇ ਆ ਗਈ ਤਾਂ ਇਹਨਾਂ ਨੂੰ ਕੀ ਪਬਲਿਕ ਡੀਲਿੰਗ ਦੀ ਪਲੇਸ ਤੇ ਤਾਇਨਾਤ ਕੀਤਾ ਗਿਆ, ਕਿਤੇ ਪਬਲਿਕ ਡੀਲਿੰਗ ਵਾਲੇ ਅਹੁਦੇ ਤੇ ਰੱਖਿਆ ਗਿਆ? CIA incharge ਦਾ ਉਸ ਵੇਲੇ ਦਾ ਜ਼ਿਕਰ ਹੋਇਆ ਕਿ CIA incharge ਉਸ ਤੋਂ ਬਾਅਦ ਰਿਟਾਇਰਮੈਂਟ ਹੋ ਗਈ, ਰਿਟਾਇਰਮੈਂਟ ਤੋਂ ਬਾਅਦ ਐਕਸਟੈਂਸ਼ਨ ਦੇ ਦਿੱਤੀ ਗਈ, ਉਹ ਐਕਸਟੈਂਸ਼ਨ ਕਿਉਂ ਦਿੱਤੀ ਗਈ, ਇਸ ਤੇ ਵੀ ਕੋਰਟ ਨੇ ਹਾਲੇ ਸਿਰਫ ਸਵਾਲ ਕੀਤੇ ਨੇ ਔਰ ਸਰਕਾਰ ਨੂੰ ਜਵਾਬ ਦੇਣ ਲਈ ਕਿਹਾ।